ਨਹੀਂ, ਆ ਤਾਂ ਉਧਰ ਤੀ ਵੀ ਜਾਂਦੀਆਂ ਸੁਖਜੀਤ, ਗੱਲ ਕਰ ਉਧਰ ਤਾਂ ਭੈਣੇ ਕੁੱਤਾ ਹੀ ਬਾਹਲਾ ਵੱਡਾ ਬੰਨਿਆ ਪਹੀ ਤੇ ਉਹਨਾਂ ਦਾ।
ਜਾਣ ਕੇ ਬੰਨਿਆ ਉਹਨਾਂ ਨੇ ਵੀ ਕਿਤੇ ਲੈ ਨਾ ਜਾਣ ਸਬਜ਼ੀ ਸੁਬਜ਼ੀ।
ਚੱਲ ਕੁਛ ਨਹੀਂ ਹੁੰਦਾ, ਆਪਾਂ ਛੋਲੂਆ ਲੈ ਆਵਾਂਗੇ, ਇੱਥੇ ਜੀ ਆ ਖੇਤ ਨੇੜੇ, ਨਾਲੇ ਤਾਜ਼ਾ ਲੈ ਆਵਾਂਗੇ ਉੱਥੋਂ।
ਹੋਰ।
ਊਂ ਤਾਂ ਬੇਹੱਥ ਬੇਹੱਥ ਨੇ ਪੱਟ ਕੇ ਧਰ ਲੈਂਦੇ ਹੈਗੇ, ਮੁੜ ਕੇ ਉਹੀ ਗੱਲ ਸਵੇਰ ਨੂੰ ਵੇਚਣ ਆਉਂਦੇ ਆ।
ਹਾਂ, ਇਹ ਤਾਂ ਹੈਗਾ।
ਚੱਲ ਮੈਂ ਕਿਹਾ ਇੱਧਰ।
ਨਹੀਂ, ਤੂੰ ਹੁਣ ਗਰਮੀ ਵਾਲੇ ਕੱਪੜੇ ਕੁੱਪੜੇ ਨਹੀਂ ਲੈ ਕੇ ਆਉਂਦੀ ਨੀ?
ਨਹੀਂ, ਲਿਆਉਂਗੀ, ਬਸ ਟਾਈਮ ਨਹੀਂ ਲੱਗਦਾ, ਤੈਨੂੰ ਪਤਾ ਹੀ ਆ ਕਿੱਥੋਂ ਨਿਕਲਿਆ
ਨਹੀਂ, ਮੈਂ ਜਾਊਂਗੀ, ਮੇਰੇ ਨਾਲ ਵਗ ਚੱਲੀ।
ਜਾਏਂਗੀ ਤੂੰ?
ਹਾਂ।
ਨਹੀਂ, ਮੈਂ ਤਾਂ ਐਂ ਕਹਿੰਦੀ ਆ, ਕੀ ਜਾਵਾਂਗੇ ਗਰਮੀ 'ਚ ਬਾਜ਼ਾਰ, ਚੁੱਪ ਕਰਕੇ ਆਨਲਾਈਨ ਹੀ ਮੰਗਵਾ ਲਾਂਗੇ ਘਰੇ ਬੈਠੇ।
ਆਨਲਾਈਨ ਕਿਹੜੇ ਚੱਜ ਦੇ ਹੁੰਦੇ ਨਹੀਂ, ਬਸ ਤਾਂ ਨਹੀਂ ਡਿਸਕਾਊਂਟ ਤੇ ਕਿੰਨੇ ਕੱਢੇ ਪਏ ਆ ਇਹਨਾਂ ਨੇ ਤਲਵੰਡੀ ਵਾਲਿਆਂ ਨੇ।
ਹੂੰ।
ਹਾਂ।
ਫਿਰ
ਉਹ ਮੇਰੇ ਨਾਲ ਦੀ ਲਿਆਈਏ ਨੀ 500-500 ਵਾਲਾ ਸੂਟ।
ਗੱਲਾਂ ਗੱਲਾਂ 'ਚ ਪਤਾ ਹੀ ਨੀ ਲੱਗਾ ਕਿੰਨੀ ਧੁੱਪ ਸੀਗੀ ਨਾਲੇ, ਹਨਾ?
ਹਾਂ, ਆਈ ਹੁੰਦਾ, ਦੋ ਦਾ ਸਹਾਰਾ ਤਾਂ ਦੋ ਨਾਲ ਹੀ ਹੁੰਦਾ।
ਹੋਰ।
ਕੱਲੀ ਦਾ ਕੀ ਬਣਦਾ ਗਾ?
ਨਹੀਂ, ਉਹ ਫਿਰਦਾ ਮੈਨੂੰ ਲੱਗਦਾ ਸਬਜ਼ੀ ਵਾਲਾ ਭਾਈ ਵਿੱਚ ਨਹੀਂ
ਹਾਂ, ਇਹਨਾਂ ਦੇ ਲੋਕ ਕਿਤੇ ਤੋੜਨ ਦੇ ਦੂਗਾ ਕਿ ਨਹੀਂ ਦਿੰਦਾ?
ਨਾ, ਆਪਾਂ ਨੇ ਤਾਂ ਮੁੱਲ ਹੀ ਲੈਣਾ ਗਾ।
ਹਾਂ, ਚਲ ਪੁੱਛ ਕੇ ਰਾਂ
ਬਾਈ।
ਹਾਂ ਭਾਈ।
ਅੱਜ ਤਾਂ ਸ਼ਾਲ ਲੈਣਾ ਸੀ ਆ, ਐ ਤਾਂ ਤੋੜੀ ਜਾਂਦਾ ਬਈ ਟਾਟਾਂ ਦੇ ਉੱਪਰੋਂ।
ਇਹ ਤਾਂ ਭਾਈ ਨਾ ਆਪਣੇ ਰਿਸ਼ਤੇਦਾਰ ਆਏ ਸੀਗੇ, ਤਾਂ ਕਰਕੇ ਉਹਨਾਂ ਨੂੰ ਤੋੜ ਕੇ ਤੇ ਸਬਜ਼ੀ ਬਣਾ ਕੇ ਉਹਨਾਂ ਕੋਲ ਗਈ ਸਭ ਛੋਲ ਦੀ ਸਬਜ਼ੀ ਖਾਣੀ ਹੈ।
ਤੇ ਫਿਰ ਭਾਈ ਤੂੰ ਬੂਝੇ ਪੱਟ ਲੈਂਦਾ।
ਹਾਂ ਲੈ।
ਬੂਝਾ ਕਾਹਨੂੰ ਪੱਟ ਲੈਂਦਾ ਭਾਈ, ਫਿਰ ਘਾਟਾ ਪੈ ਜੂ।
ਨਾ ਘਾਟਾ ਕਾਹਦੇ ਨਾਲ ਪਈ ਭਾਈ ਤੈਨੂੰ?
ਘਾਟਾ ਕਿਵੇਂ? ਮੈਂ ਤਾਂ ਸਮਝੀ ਨਹੀਂ ਗੱਲ।
ਜਦੋਂ ਅਸੀਂ ਵੇਚਣ ਜਾਂਦੇ ਆ, ਛੋਲਗਾ ਵੇਚਣ ਜਾਂਦੇ ਆ ਪੱਟ ਕੇ, ਉਦੋਂ ਕਿਹੜਾ ਅਗਲਾ ਟਾਟਾ ਗਿਣਦਾ ਹੈ? ਜਿੱਥੇ 50 ਹੋਣਗੇ ਉੱਥੇ 48 ਰਹਿ ਜਾਣਗੇ, 48 ਹੋਣਗੇ ਉੱਥੇ 47 ਰਹਿ ਜਾਣਗੇ। ਇੱਕ ਤੇ ਬੂਝੇ ਤੋਂ ਦੋ ਦੋ ਸਾਰਿਆਂ
ਦੇਖ ਲੈ ਨੀ।
ਹਾਂ ਲੈ, ਫਿਰ ਤੂੰ ਦੂਜਿਆਂ ਨੂੰ ਚੂਨਾ ਲਾਉਣਾ।
ਐਡੀ ਹੁਸ਼ਿਆਰ ਦੁਨੀਆ ਗੀ ਤੇ ਉੱਤੋਂ ਤੋਂ ਤੋੜ ਕੇ ਮੌਜਾਂ ਨਾਲ ਮੋਟੇ ਮੋਟੇ ਦਾਣਿਆਂ ਦੀ ਆਪ ਦਾਲ ਧਰ ਲੈਣਗੇ ਤੇ ਮੁੜ ਕੇ ਆਹ ਦੇਖ ਲੈ ਹੇਠਾਂ ਕੀ ਰਹਿ ਗਿਆ ਇਹਨਾਂ ਦੇ, ਇਹ ਪੱਟ ਕੇ ਸਾਨੂੰ 40 ਰੁਪਈਆਂ ਦੀ ਗੁੱਟੀ ਹੈ। ਨਹੀਂ ਤੇ ਅੱਜ ਖੇਤ ਆਈਆਂ ਤਾਂ ਪਤਾ ਲੱਗਿਆ ਆਪਾਂ ਨੂੰ ਤਾਂ।
ਸਾਨੂੰ ਤਾਂ ਟਾਟਾਂ ਹੀ ਬਚਦੀਆਂ ਭਾਈ ਕੱਲੀਆਂ, ਹੋਰ ਤਾਂ ਸਾਡੇ ਕੋਲੇ ਪੱਲੇ ਕੱਖ ਨਹੀਂ ਰਹਿੰਦਾ।
ਤੇ 40 ਰੁਪਈਆਂ ਦੀ ਗੁੱਟੀ ਦਿੰਦੇ ਹੋਗੇ, ਉਹੀ ਗੱਲ ਕੱਲੇ ਪੱਤੇ ਆਣੇ ਤਾਂ ਬੱਕਰੀਆਂ ਵੀ ਨਹੀਂ ਖਾਂਦੀਆਂ।
ਸਾਨੂੰ ਤਾਂ ਟਾਟਾਂ ਹੀ ਬਚਦੀਆਂ ਕੱਲੀਆਂ।
ਟਾਟਾਂ ਹੀ ਬਚਦੀਆਂ ਬਸ। ਨਹੀਂ ਭੈਣੇ, ਮੈਂ ਤਾਂ ਕਹਿੰਦੀ ਛੱਡ ਖੜਾ।
ਮੈਂ ਨਹੀਂ ਲੈਂਦੀ, ਦੁਬਾਰਾ ਤੂੰ ਕਹਿੰਦੀ ਨੇ ਰੋਜ਼ ਉਹਨਾਂ ਦੇ ਲਵਾਂਗੇ ਦਾਲ।
ਨਹੀਂ, ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਇਮਾਨਦਾਰ ਆ ਫੇਰ ਵੀ ਪਿੰਡ ਦਾ।
ਕਿਹੜਾ ਇਮਾਨਦਾਰ ਹੈ? ਲੈ ਦੇਖ ਲੈ, ਸਾਰੀਆਂ ਤਾਂ ਟਾਟਾ
ਆ ਲੈ ਜਾਓ, ਲੈ ਜਾਓ, ਕੋਈ ਨਹੀਂ ਲੈ ਜਾਓ, ਕੱਢੀਆਂ ਕੜਾਂਗਾ ਲੈ ਜਾਓ।
ਨਾ ਭਰਾਵਾ, ਐਦਾਂ ਮੁੜ ਕੇ ਤਾਂ ਹੱਥ
ਜੇ ਦੇਣਾ ਤਾਂ ਫ੍ਰੀ ਚ ਦੇ ਦੇ।
ਨਾ ਨਾ, ਫ੍ਰੀ ਚ ਨਹੀਂ।
ਹਾਂ, ਫਿਰ ਅਸੀਂ ਨਹੀਂ ਲੈਂਦੇ ਮੁੱਲ, ਤੂੰ ਅੱਧੇ ਟਾਟਾ ਤਾਂ ਲੈ ਗਿਆ ਤੂੰ।
ਇੱਕ ਬੁੱਝੇ ਤੋਂ ਦੋ ਦੋ ਹੀ ਤੋੜੀਆਂ।
ਆ
ਨਹੀਂ ਬਸ ਨਹੀਂ ਭੈਣੇ, ਐਦਾਂ ਮੁੜ ਕੇ ਤਾਂ ਛੋਲੂਆ ਧਰਨੇ ਬੰਦ ਕਰ ਦਾਂਗੇ, ਲੋੜ ਹੀ ਨਹੀਂ, ਧਨੀਆ ਤੋੜ ਕੇ ਲੈ ਚਟਨੀ ਨਹੀਂ ਕਰੀ ਜਾਊ।
ਹਾਂ।
ਲੈ ਜੇ ਪੂਰੀਆਂ ਟਾਟਾਂ ਵਾਲਾ ਸਾਨੂੰ ਦੇਤਾ ਤੇ ਫਿਰ ਸਾਨੂੰ ਕੀ ਬਚਿਆ ਬਈ? ਸਾਨੂੰ ਤਾਂ ਟਾਟਾਂ ਹੀ ਬਚਦੀਆਂ ਜਿਹੜੀਆਂ ਤੋੜ ਲਗੇ ਅਸੀਂ। ਹੂੰ, ਵੇਖ ਲੈ, ਦੇ ਦੇ ਇਹਨਾਂ ਨੂੰ ਛੋਲਗਾ। ਐ ਤਾਂ ਫਿਰ ਅਸੀਂ ਸਾਨੂੰ ਤਾਂ ਪੂਰੇ ਹੀ ਨਹੀਂ ਆਉਂਦਾ। ਦੇ ਦੋ ਛੋਲਗਾ ਨੂੰ, ਬਾਹਲੇ ਮੰਗ ਤੇ ਆਉਂਦੇ ਆ ਲੋਕ ਭੈਣ ਵੀ ਜਿਹੜੀਆਂ ਚਾਰ ਚਾਰ ਤੋੜ ਲਾਂਗੇ ਸਾਨੂੰ ਤਾਂ ਇਹੀ ਫਾਇਦੇਮੰਦ ਹੈ। ਕਿਹੜਾ ਗਿਣ ਕੇ ਲੈਂਦੀਆਂ ਚੱਲ ਹੈ।
ਚੱਲ ਨਹੀਂ ਚੱਲੀਏ, ਕਿੰਨੀ ਠੱਗੀ ਮਾਰਦੇ ਆ ਨਹੀਂ, ਦੇਖ ਲੈ ਲੈ।
ਉਹੀ ਤਾਂ ਗੱਲ ਹੈ।
ਇਹ ਤੋਂ ਬਾਅਦ ਆਪਾਂ ਨੀ ਲੈਂਦੇ ਨਹੀਂ, ਸਾਰੇ ਲੋਕਾਂ ਨੂੰ ਵੀ ਕਹਾਂਗੇ ਵੀ ਕਿਸੇ ਸੋਲ ਵਾਲੇ ਤੋਂ ਲੈ ਆਉਣਾ ਨਹੀਂ।
ਮੈਂ ਤਾਂ ਕਹਿੰਦੀ ਹਾਂ ਗੁਰਦੁਆਰੇ ਨਾਲ ਅਨਾਉਂਸਮੈਂਟ ਕਰਵਾ ਦਈਏ ਵੀ ਛੋਲੂਆ ਲੈਣਾ ਕਰ ਦੋ ਬੰਦ।
ਹਾਂ, ਹਨਾ? ਜਾਂ ਆਪਦਾ ਘਰੇ ਬੀਜਿਆ ਕਰੋ।
ਉਹੀ ਤਾਂ ਗੱਲ
ਥੋੜਾ ਮੋਟਾ ਬੀਜ ਲਿਆ ਕਰੋ। ਲੈ ਦੇਖ ਲੈ ਕਿੱਡੀ ਠੱਗੀ ਮਾਰਦਾ ਨਹੀਂ, ਆਏ ਸੀਗਾ ਵੀ ਪਿੰਡ ਦਾਗਾ।
ਹੋਰ ਐਡੀ ਦੂਰ ਲੱਤਾਂ ਕਢਾਉਂਦੀਆਂ ਆਈਆਂ, ਕੀ ਮਿਲਿਆ ਆਪਾਂ ਨੂੰ?
ਕੀ ਮਿਲਣਾ ਸੀ? ਤੂੰ ਕਹਿੰਦੀ ਆ ਜਾ ਉਹਨਾਂ ਦੇ ਲੈ ਕੇ ਆਈਏ, ਮੈਂ ਤੇ ਜਮਾ ਨਹੀਂ ਲੈਣ ਆਉਂਦੀ ਸੀ।
ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਤਾਜ਼ਾ ਛੋਲੂਆ ਗਾ ਉੱਥੇ।
ਕਿਹੜਾ ਤਾਜ਼ਾ? ਉਹਦਾ ਦੇਖ ਕਿੰਨੀਆਂ ਟਾਟਾ ਤੋੜੀ ਬੈਠਾ, ਦੇਖ ਲੈ ਲੈ।
ਚੱਲ
ਕੀ ਰਹਿ ਗਏ? ਦੋ ਬੂਝੇ ਤੇ ਦੋ ਹੀ ਰਹਿ ਗਈਆਂ ਹੋਣਗੀਆਂ ਪਿੱਛੇ।
ਚਾਰ ਆਲੂ ਧਰ ਲਾਂਗੇ ਘਰੇ ਚੱਲ ਕੇ।
ਹਾਂ, ਚੱਲ।